ਸਾਧ ਸੰਗਤ ਜੀ, ਇਹ ਧਰਤੀ ਹੈ ਜੋ ਇੱਥੇ ਗੁਰੂ ਸਾਹਿਬ 3 ਦਿਨ ਰਹੇ। ਤਿੰਨੇ ਦਿਨ ਗੁਰੂ ਸਾਹਿਬ ਨੇ ਇਹ ਖੂਹੀ ਦਾ ਜਲ ਛਕਾ ਕੇ ਸਿੰਘਾਂ ਨੂੰ ਜੰਗ ਵਾਸਤੇ ਤਿਆਰ ਕਰਕੇ ਤੋਰਦੇ ਰਹੇ।
ਵਾਹਿਗੁਰੂ, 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 ਵਾਹਿਗੁਰੂ।
ਵੀ ਉਹ ਸਥਾਨ ਜਿੱਥੇ ਲੋਕ ਇੱਕ ਇੱਕ ਸੈਕਿੰਡ ਨਤਮਸਤਕ ਹੋਣ ਦੇ ਲਈ ਤਤਪਰ ਰਹਿੰਦੇ ਨੇ ਔਰ ਪ੍ਰਮਾਤਮਾ ਦੀ ਕਿਰਪਾ ਦੇ ਨਾਲ, ਗੁਰੂਆਂ ਦੀ ਕਿਰਪਾ ਦੇ ਨਾਲ ਉਸ ਸਥਾਨ ਤੇ ਤੁਸੀਂ ਸੇਵਾ ਕਰਾ ਰਹੇ ਹੋ। ਕੀ ਕਹਿਣਾ ਚਾਹੋਗੇ ਕਿ ਠੰਡੇ ਬੁਰਜ ਜਿੱਥੇ ਤੁਸੀਂ ਅੱਜ ਅਸੀਂ ਖੜੇ ਹੈਗੇ ਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰ ਵਾਲਿਓ, ਪਾਵਨ ਸਥਾਨ ਹੈ ਗੁਰਦੁਆਰਾ ਸ਼ਹੀਦ ਬੁਰਜ ਸਾਹਿਬ, ਸ਼ਹੀਦੀ ਅਸਥਾਨ ਹੈ ਅਮਰ ਸ਼ਹੀਦ ਸ਼੍ਰੋਮਣੀ ਜਰਨੈਲ ਧੰਨ ਧੰਨ ਬਾਬਾ ਜੀਵਨ ਸਿੰਘ ਜੀ ਸਾਹਿਬ ਜਾਤਾ ਜਾਂਦਾ, ਜਿਹੜੇ ਕਿ ਨੌਵੇਂ ਸਤਿਗੁਰੂ ਤੇਗ ਬਹਾਦਰ ਸਾਹਿਬ ਦਾ ਸ਼ੀਸ਼ ਚਾਂਦਨੀ ਚੌਂਕ ਦਿੱਲੀ ਤੋਂ ਲੈ ਕਰਕੇ ਕੀਰਤਪੁਰ ਸਾਹਿਬ ਦੀ ਧਰਤੀ ਤੇ ਪਹੁੰਚੇ ਸੀ। ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਲਿਆ ਕੇ ਸ਼ੀਸ਼ ਭੇਟ ਕੀਤਾ, ਰਘੁਰੇਟੇ ਗੁਰੂ ਕੇ ਬੇਟੇ ਹੋਣ ਦਾ ਵਰ ਪ੍ਰਾਪਤ ਕੀਤਾ, ਉਹਨਾਂ ਦਾ ਸ਼ਹੀਦੀ ਸਥਾਨ ਹੈ। ਗੁਰੂ ਪਿਆਰਿਓ, ਇਹ ਸਥਾਨ ਤੇ ਪਾਤਸ਼ਾਹ 6 ਪੌ ਨੂੰ ਆਨੰਦਗੜ੍ਹ ਦਾ ਕਿੱਲਾ ਖਾਲੀ ਕੀਤਾ, 7 ਪੌ ਨੂੰ ਜਗ੍ਹਾ ਤੇ ਪਹੁੰਚੇ ਆ। ਇਹ 4.75 ਕਿੱਲਿਆਂ 'ਚ ਗੜੀ ਸੀ, ਚਾਰ ਬੁਰਜ ਚਾਰੇ ਦਿਸ਼ਾਵਾਂ 'ਚ ਬਣੇ ਸੀ। ਮੇਨ ਰਸਤਾ ਗੜੀ ਦੇ ਅੰਦਰ ਆਉਣ ਦਾ, ਇੱਥੇ ਭਾਰੀ ਭਰਕਮ ਦਰਵਾਜ਼ੇ ਵਾਲਾ ਵੱਡਾ ਗੇਟ ਬਣਿਆ ਹੋਇਆ ਸੀ। ਗੇਟ ਦੇ ਉੱਤੇ ਇਹ ਬੁਰਜ ਬਣਿਆ ਸੀ, ਜਿਹਦਾ ਨਾਮ ਅੱਜ ਗੁਰਦੁਆਰਾ ਸ਼ਹੀਦ ਬੁਰਜ ਸਾਹਿਬ ਹੈ। ਇੱਥੋਂ ਪਾਤਸ਼ਾਹ ਨੇ ਜੰਗ ਲੜੀ, ਜੰਗ ਦੀ ਪ੍ਰਕਿਰਿਆ ਸੇ ਦਿੱਤੀ ਹੈ। ਪਾਤਸ਼ਾਹ ਕਹਿਣ ਲੱਗੇ ਸਿੰਘਾਂ ਨੂੰ, जिस जगह पे हम आना था जे वही है, जहाँ पे कल बच्चों को कटाना जे वही है, जहाँ से लुट के जाना जे वही है, मट्टी कह देती है जे टिकाना वही है। ਦੁਨੀਆ ਦਾ ਬੇਮਿਸਾਲ ਜੰਗ ਸਰਜ਼ਮੀਨ ਤੇ ਪਾਤਸ਼ਾਹ ਨੇ ਲੜਨਾ, ਸਿੰਘਾਂ ਦੀ ਤਾਇਨਾਤੀ ਜ਼ਿੰਮੇਵਾਰੀ ਲਾਈ, ਮੋਰਚੇ ਬਣਾਏ। ਸਤਿਗੁਰ ਨੇ मौका मौका पर सिंहों को सजा दिया, इस बुर्ज पे फसील पे पहरा लगा दिया, जे मोर्चा ऐसे उसे वो दमदमा दिया, सिंहों का एक पहाड़ गढ़ी को बना दिया। दीवार उधर चुस्त वर जब शेर डट गए, आगे बढ़े मुगल, पीछे को हट गए 10 ਲੱਖ ਮੁਗਲ ਫੌਜ ਨੇ ਗੁਰੂ ਪਿਆਰਿਓ ਆ ਕੇ ਚਮਕੌਰ ਗੜੀ ਨੂੰ ਘੇਰਾ ਪਾਇਆ। ਤਿੰਨ ਜਰਨੈਲ ਚੱਲ ਕੇ ਆਏ, ਨਾਹਰ ਖਾਨ, ਅਲਪ ਖਾਨ ਤੇ ਖਵਾਜਾ ਮਰਦੂਦ, ਜ਼ਬਰਦਸਤ ਖਾਨ, ਗਨੀ ਖਾਨ, ਹੋਰ ਜਰਨੈਲ। ਪਾਤਸ਼ਾਹ ਚਮਕੌਰ ਦੀ ਗੜੀ ਦੇ ਅੰਦਰ ਦੋ ਜਰਨੈਲ ਸੀ, ਗੁਰੂ ਸਾਹਿਬ ਆਪ ਡਿਵਾਈਨ ਸੁਪਰੀਮ ਕਮਾਂਡਰ, ਉਹਨਾਂ ਵੱਲੋਂ ਥਾਪੇ ਗਏ ਸੈਕੰਡ ਇਨ ਕਮਾਂਡ ਬਾਬਾ ਜੀਵਨ ਸਿੰਘ ਜੀ, 22 ਜੰਗਾਂ ਦੇ ਅਨੁਭਵੀ ਜੇਤੂ ਜਰਨੈਲ। ਪਾਤਸ਼ਾਹ ਨੇ ਯੁੱਧ ਦਾ ਆਗਾਜ਼ ਕੀਤਾ ਹੈ। ਪੰਜ ਪੰਜ ਕਰਕੇ ਜਥੇ ਚੜ੍ਹਦੇ ਪਾਸੇ ਨੂੰ ਮੈਦਾਨੇ ਜੰਗ 'ਚ ਭੇਜਿਆ। ਫਿਰ ਅਜੀਤ ਸਿੰਘ ਜੀ ਦਾ ਜੱਥਾ, ਨਾਮ ਕਾ ਅਜੀਤ ਹੂੰ ਜਿੱਤਿਆ ਨਹੀਂ ਜਾਵਾਂਗਾ, ਜਿੱਤਿਆ ਅਗਰ ਗਿਆ ਰਣ ਸੇ ਜਿੰਦਾ ਨਹੀਂ ਆਵਾਂਗਾ। ਜੁਝਾਰ ਸਿੰਘ ਜੀ ਦਾ ਜੱਥਾ, ਪਾਤਸ਼ਾਹ ਨੇ 14 ਸਾਲ ਦਾ ਆਪਣਾ ਲਾਲ ਜੁਝਾਰ ਆਪਣੇ ਹੱਥੀਂ ਤਿਆਰ ਬਰ ਤਿਆਰ ਕੀਤਾ, ਨੀਲੇ ਘੋੜੇ ਤੇ ਸਜਾਏ ਸਵਾਰ ਕੀਤਾ, ਆਪਣੇ ਕਮਰ ਕਸੇ ਵਾਲਾ ਖੰਜਰ, ਛੋਟੀ ਕਿਰਪਾਨ ਬਖਸ਼ੀ ਆ। ਬੇਟਾ ਤੁਮ ਹੋ ਪੰਥ ਕੇ ਬੇੜੇ ਕੇ ਖਵੱਈਆ, ਸਰ ਭੇਟ ਕਰੋ ਤਾਂ ਜੋ ਚਲੇ ਧਰਮ ਕੀ ਨਈਆ, ਲੈ ਦੇ ਕੇ ਤੁਮ ਹੀ ਥੇ ਮੇਰੇ ਗੁਲਸ਼ਨ ਕੇ ਬਕਈਆ, ਲਾਓ ਸੁਧਾਰੋ ਰਾਹ ਤੱਕਤੇ ਹੈਂ ਖੁਲਤ ਮੇਂ ਭਈਆ। ਤੇਰਾ ਭਰਾ ਸਵਰਗ ਚ ਰਾਹ ਤੱਕਦਾ ਹੈ, ਪਾਤਸ਼ਾਹ ਕਹਿੰਦੇ।
ਤੇ ਜਾਓ ਇਹ ਰੂਹੇ ਜ਼ਮੀਨ ਤੇ ਘਮਾਸਾਨ ਦਾ ਯੁੱਧ ਕਰਕੇ ਅਮਰਾ ਪਦ ਪਾਓ, ਸ਼ਹਾਦਤ ਦੀ ਅਬਦੀ ਮਾਣੋ, ਸਿਰ ਦਿਓ। ਚੜ੍ਹਦੇ ਪਾਸੇ ਇਸ਼ਾਰਾ ਹੋਇਆ, ਚਾਰ ਸਿੰਘ ਨਾਲ ਗਏ ਆ, ਜਿਹ 'ਚ ਬਾਬਾ ਜੀਵਨ ਸਿੰਘ ਜੀ ਦੇ ਦੋ ਵੱਡੇ ਪੁੱਤਰ ਆ, ਸੁੱਖਾ ਸਿੰਘ, ਸੇਵਾ ਸਿੰਘ। ਸਿੰਘ ਟੁੱਟ ਕੇ ਪੈ ਗਏ, ਐਸੀ ਕਿਰਪਾਨ ਚਲਾਈ, ਸਰਾਸਰ ਰੁੜੇ ਫਿਰਦੇ ਆ। 6 ਕਿਲੋਮੀਟਰ ਚੌਂਤੇ ਭੈਣੇ ਦਾ ਵੀੜਾ, ਬਾਕਮਾਲ ਜੰਗ ਕਰਦੇ, ਹਜ਼ਾਰਾਂ ਮੁਗਲਾਂ ਨੂੰ ਮੌਤ ਦੇ ਘਾਟ ਉਤਾਰਦਾ ਹੈ। ਜੁਝਾਰ ਸਿੰਘ ਜੀ ਨੇ ਸ਼ਹਾਦਤ ਦਾ ਜਾਮ ਪ੍ਰਾਪਤ ਕੀਤਾ ਅੱਜ ਦੇ ਦਿਨ। बन के बगुले आग के प्यारे गुजर गए, दुश्मन फना के घाट उतारे गुजर गए, दशमेश जी की आंखों के तारे गुजर गए, एक एक करके खालसे सारे गुजर गए, जख्मों से सिंच के सूरमे जब चूर हो गए तो गोविंद सर कटाने को मजबूर हो गए। सरकार सर कटाने को मजबूर हो गए। ਆਪੇ ਗੁਰੂ ਆਪੇ ਚੇਲਾ। ਚੇਲਾ ਵਾਲੇ ਸੱਚੇ ਪਾਤਸ਼ਾਹ ਸਿੰਘਾਂ ਦੇ ਸਨਮੁਖ ਹੱਥ ਜੋੜ ਕੇ ਖੜੇ ਹੋਏ ਆ ਕਿ ਦਾਸ ਗੋਬਿੰਦ ਸਿੰਘ ਪੰਥਕ ਨਵੇ ਮਹਿ ਜਗ੍ਹਾ ਤੇ ਸ਼ੀਸ਼ ਲਾਮਾ ਸੁਰਖਰੂ ਹੋਵਾਂ। ਉਲਟਾ ਆਪਸ ਸਿੰਘਾਂ ਨੇ ਗੁਰਮਤਾ ਕੀਤਾ, ਮਤਾ ਸੋਧ ਕੇ ਪਾਤਸ਼ਾਹ ਨੂੰ ਚਮਕੌਰ ਗੜ੍ਹੀ ਛੱਡਣ ਲਈ ਕਿਹਾ। ਸਿੰਘਾਂ ਦੇ ਕਹਿਣ ਤੇ ਫਿਰ ਪਾਤਸ਼ਾਹ ਜਦੋਂ ਸਿੰਘ ਫਿਕਰਮੰਦੀ ਚ ਪਏ ਆ, ਤਾਂ ਫਿਰ ਪੰਜ ਪਿਆਰਿਆਂ ਦਾ ਰੂਪ ਅਖਤਿਆਰ ਕੀਤਾ। ਬਾਬਾ ਜੀਵਨ ਸਿੰਘ ਦੀ ਕਮਾਂਡ ਥੱਲੇ ਪਾਤਸ਼ਾਹ ਨੂੰ ਫਿਰ ਤਰਲੇ ਕੀਤੇ, ਮਿੰਨਤਾਂ ਕੀਤੇ ਕਿ ਪਾਤਸ਼ਾਹ ਜੀ ਜਾਓ, ਜੇ ਤੁਸੀਂ ਇੱਥੇ ਸ਼ਹਾਦਤ ਦਿੰਦੇ ਆ ਕੌਮ ਨੂੰ ਘਾਟਾ ਪਊਗਾ, ਸਦੀਵੀ ਚੜ੍ਹਦੀ ਕਲਾ ਰਹੇਗੀ ਕੌਮ ਦੀ ਜੇ ਤੁਸੀਂ ਇੱਥੋਂ ਚਲੇ ਜਾਂਦੇ। ਤਾਂ ਸਿੰਘਾਂ ਦੇ ਕਹਿਣ ਤੇ ਪਾਤਸ਼ਾਹ ਚਮਕੌਰ ਗੜ੍ਹੀ ਛੱਡਣ ਦਾ ਨਿਰਣਾ ਲਿਆ। ਇਸ ਸਮੇਂ ਪਾਤਸ਼ਾਹ ਦੇ ਕੋਲ ਵਿਕਲਪ ਹੈ ਕਿ ਜੰਗ ਜਾਰੀ ਰੱਖਣੀ, 7-8 ਲੱਖ ਮੁਗਲ ਹੈ ਬਾਹਰ ਗੜ੍ਹੀ ਦੇ, ਕੌਣ ਲੜੂ? ਤਾਂ ਪਾਤਸ਼ਾਹ ਕੋਲ ਇੱਕੋ ਹੀ ਜਰਨੈਲ ਆ, ਬਾਬਾ ਜੀਵਨ ਸਿੰਘ ਜੀ, ਜੋ ਫੌਜਾਂ ਦੇ ਕਮਾਂਡਰ ਆ, ਧਰਮ ਦੇ ਭਾ, ਬਚਪਨ ਦੇ ਮਿੱਤਰ। ਉਹਨਾਂ ਨੂੰ ਕਲਗੀ ਤੇ ਪੋਸ਼ਾਕਾ ਬਖਸ਼ਿਆ ਸਾਹਿਬ ਭਾਈ ਜੈਤਾ ਜੀਆਂ ਨੂੰ, ਔਰ ਚਮਕੌਰ ਦੀ ਗੜ੍ਹੀ ਦੇ ਇਸ ਬੁਰਜ ਸੁਭਾਇਮਾਨ ਕੀਤਾ ਕਿ ਜਰਨੈਲ ਜੀ, ਮੇਰੀ ਜਗ੍ਹਾ ਤੁਸਾਂ ਜੰਗ ਕਰਨੀ ਹੈ, ਆਖਰੀ ਦਮ ਤੱਕ ਲੜਦੇ ਰਹਿਣਾ, ਮੁਗਲਾਂ ਦੇ ਹੱਥ ਨਹੀਂ ਆਣਾ, ਸ਼ਹਾਦਤ ਦਾ ਜਾਮ ਪ੍ਰਾਪਤ ਕਰਨਾ। ਆਪ ਛਿਪਦੇ ਪਾਸੇ ਦਇਆ ਸਿੰਘ, ਧਰਮ ਸਿੰਘ ਤੇ ਭਾਈ ਮਾਨ ਸਿੰਘ ਨਾਲ ਹੈ। ਖਵਾਜਾ ਮਰਦੂਦ ਮੁਗਲ ਸੈਨਾ ਵਿੱਚ ਲਲਕਾਰ ਦੇ ਵਕਾਰ ਦੇ ਜੈਕਾਰੇ ਬੁਲਾਉਂਦੇ ਮਾਛੀਵਾੜਾ ਜੰਗਲਾਂ ਵਿੱਚ ਚਾਲੇ ਪਾ ਗਏ। 8 ਪੋਹ ਦਰਮਿਆਨੀ ਰਾਤ ਦੀ ਘਟਨਾ, ਅੱਜ ਦਾ ਦਿਨ ਹੈ ਇਸ ਸਮੇਂ ਦਾ। ਕੱਲ੍ਹ ਨੂੰ 9 ਪੋਹ ਦਿਨ ਚੜ੍ਹਨਾ। ਸਵੇਰ ਹੋਈ ਹੈ 23 ਦਸੰਬਰ ਸੰਨ 1704, 9 ਪੋਹ ਨੂੰ ਬਾਬਾ ਜੀਵਨ ਸਿੰਘ ਜੀ ਇਕੱਲੇ, ਇੱਕ ਪਾਸੇ 7-8 ਲੱਖ ਮੁਗਲ ਹੈ, ਜਰਨੈਲ ਹੈ, 22 ਜੰਗਾਂ ਦੇ ਅਨੁਭਵੀ ਜੇਤੂ ਜਰਨੈਲ, ਜਿੱਤ ਦਾ ਝੰਡਾ ਕਿਸੇ ਨਿਸ਼ਾਨ 'ਚ ਲਾ ਕੇ ਮੋਰਚਾ ਵੜਾ ਕੇ ਗੜ੍ਹੀ ਦੇ ਇਸ ਬੁਰਜ 'ਚ ਫੈਸਲਾ ਕੁਨ ਜੰਗ ਲੜਿਆ। ਗੁਰੂ ਸਾਹਿਬ ਵੱਲੋਂ ਬਖਸ਼ੇ ਤੀਰ, ਦੋ ਰਾਈਫਲਾਂ ਨਾਲ ਗੜ੍ਹੀ ਤੇ ਭਾਗਣੀ ਚਲਾਉਂਦੇ, ਰਣਜੀਤ ਨਗਾਰਾ ਵਜਾਉਂਦੇ 8 ਘੰਟੇ ਲੋਹੇ ਦੇ ਚਨੇ ਚਬਾਤੇ, ਗੜ੍ਹੀ ਦੇ ਨੇੜੇ ਕਿਸੇ ਨੂੰ ਫਰਕਣ ਨਹੀਂ ਦਿੱਤਾ। ਆਖਰੀ ਦਮ ਤੱਕ ਲੜਿਆ, ਜਦੋਂ ਤੱਕ ਗੁਰੂ ਸਾਹਿਬ ਸੁਰੱਖਿਅਤ ਮਾਛੀਵਾੜੇ ਦੇ ਜੰਗਲਾਂ ਤੱਕ ਪਹੁੰਚ ਗਏ। 1.25 लाख से एक लड़ाऊं, ਤਬੈ ਗੋਬਿੰਦ ਸਿੰਘ ਨਾਮ ਕਹਾਉਂਦੇ ਬਾਗ ਪੂਰਾ ਕਰਦਿਆਂ ਬਾਬਾ ਜੀਵਨ ਸਿੰਘ ਜੀ ਦੀ ਸ਼ਹਾਦਤ ਹੋਈ ਹੈ। ਸ਼ੀਸ਼ ਕਲਮ ਕੀਤਾ ਸੂਬਾ ਸਰਹੰਦ ਵਜੀਦੇ ਨੇ ਭੁਲੇਖੇ 'ਚ। ਗੁਰੂ ਸਾਹਿਬ ਨੇ ਕਿਸੇ ਨੂੰ ਭੁਲੇਖਾ ਨਹੀਂ ਪਾਇਆ। ਭੁਲੇਖਾ ਮੁਗਲਾਂ ਨੂੰ ਸੀ ਕਿ ਜੋ ਜੰਗ ਕਰਦਾ ਗੋਬਿੰਦ ਸਿੰਘ ਆਪ ਹੈ, ਕਿਉਂਕਿ ਗੁਰੂ ਸਾਹਿਬ ਵੱਲੋਂ ਬਖਸ਼ੇ ਜੋ ਭੱਥਿਆਂ 'ਚੋਂ ਤੀਰ ਕੱਢ ਕੱਢ ਕੇ ਬਾਬਾ ਜੀਵਨ ਸਿੰਘ ਜੀ ਨੇ ਛੱਡਿਆ, ਤੀਰਾਂ ਨੇ ਮੁਗਲਾਂ ਦੀਆਂ ਛਾਤੀਆਂ ਵਿੰਨ੍ਹੀਆਂ। ਫੌਜਦਾਰਾਂ ਨੇ ਚੈੱਕ ਕੀਤਾ ਕਿ ਤੀਰਾਂ ਨੂੰ ਸੋਨਾ ਲੱਗਿਆ, ਜੋ ਜੰਗ ਕਰਦਾ ਗੋਬਿੰਦ ਸਿੰਘ ਆਪ ਹੈ। ਆਖਰੀ ਦਮ ਤੱਕ ਲੜਿਆ, ਜਦ ਤੱਕ ਗੁਰੂ ਸਾਹਿਬ ਸੁਰੱਖਿਅਤ ਮਾਛੀਵਾੜਾ ਜੰਗਲਾਂ ਤੱਕ ਪਹੁੰਚ ਗਏ। ਇਸ ਜਗ੍ਹਾ ਤੇ ਬਾਬਾ ਜੀ ਦੀ ਸ਼ਹਾਦਤ ਹੋਈ ਹੈ। ਸ਼ੀਸ਼ ਕਲਮ ਕੀਤਾ ਸੂਬਾ ਸਰਹੰਦ ਵਜੀਦੇ ਨੇ, ਦਿੱਲੀ ਵੱਲ ਦੌੜਿਆ ਵੱਡੇ ਇਨਾਮ ਦੀ ਪ੍ਰਾਪਤੀ ਲਈ ਕਿ ਰਾਜਾ ਖੁਸ਼ ਹੋ ਜਾਊਗਾ, ਜਗੀਰਾਂ ਜਾਇਦਾਦਾਂ ਦੇਊਗਾ। ਦੇਹ ਦਾ ਸੰਸਕਾਰ ਅੰਦਰਲੇ ਪਾਸੇ ਸਾਹਮਣੇ ਜਿੱਥੇ ਬਾਬਾ ਜੀ ਦਾ ਅੰਗੀਠਾ ਸਾਹਿਬ ਹੈ, ਇਸ ਜਗ੍ਹਾ ਬਾਬਾ ਜੀ ਦੀ ਦੇਹ ਦਾ ਸੰਸਕਾਰ ਬੀਬੀ ਸ਼ਨ ਕੌਰ ਦੁਆਰਾ ਕੀਤਾ ਗਿਆ ਗੁਰੂ ਸਾਹਿਬ ਦੇ ਬਚਨਾਂ ਦੇ ਨਾਲ।
ਬੀਬੀ ਸ਼ਨ ਕੌਰ ਦੁਆਰਾ, ਬੀਬੀ ਸ਼ਨ ਕੌਰ ਅਣਥੱਕ ਜੁਝਾਰੂ ਸਿੰਘਣੀ, ਤਿਆਰ ਬਰ ਤਿਆਰ, ਬੀਬੀ ਦੀ ਸੇਵਾ ਲਗਾਈ। ਰੈਪਰ ਪਿੰਡ ਹੈ ਇੱਥੋਂ 1.5 ਕਿਲੋਮੀਟਰ ਦੂਰ, ਉੱਥੇ ਜਾ ਕੇ ਪਾਤਸ਼ਾਹ ਨੇ ਸੇਵਾ ਲੈ ਕੇ ਜੇ ਬੀਬੀ ਸਿੰਘਾਂ ਦਾ ਸੰਸਕਾਰ ਕਰ, ਸੇਵਾ ਕਰ, ਵੱਡੀ ਸੇਵਾ ਹੈ। ਇਹ ਗੱਲ ਚੇਤੇ ਰੱਖਣਾ ਮੇਰੇ ਬਚਪਨ ਦੇ ਮਿੱਤਰ ਆ, ਫੌਜਾਂ ਦੇ ਕਮਾਂਡਰ, ਧਰਮ ਦੇ ਭਰਾ, ਜਿੱਥੇ ਉਹਨਾਂ ਦਾ ਸਰੀਰ ਪਿਆ ਹੋਇਆ, ਪੋਸ਼ਾਕਾਂ ਮੇਰਾ ਪਹਿਨਿਆ ਹੋਇਆ, ਸੀਸ ਨਹੀਂ ਹੋ ਗਿਆ, ਮੇਰੀ ਦਿਲੀ ਇੱਛਾ ਹੈ ਜਿਸ ਜਗ੍ਹਾ ਉਹਨਾਂ ਦਾ ਸਰੀਰ ਪਿਆ ਹੋਇਆ ਉਸੇ ਜਗ੍ਹਾ ਤੇ ਸੰਸਕਾਰ ਕਰਨਾ। ਆਉਂਦੇ ਸਮੇਂ 'ਚ ਮੇਲੇ ਲੱਗਣਗੇ, ਵੱਡਾ ਜੱਸ ਹੋਏਗਾ, ਮਨੋਕਾਮਨਾਵਾਂ ਗੁਰਮਤਿ ਅਨੁਸਾਰ ਸੰਪੂਰਨ ਹੋਣਗੀਆਂ, ਯਾਤਰਾਵਾਂ ਸਫਲ ਹੋਣਗੀਆਂ। ਬਾਹਰੋਂ ਵਰ ਦੇ ਕੇ ਇਸ ਸਥਾਨ ਨੂੰ ਚਮਕੌਰ ਸਾਹਿਬ ਦੀ ਯਾਤਰਾ ਮੁਕੰਮਲ ਨਹੀਂ ਹੁੰਦੀ ਔਰ ਕਿਹਾ ਕਿ ਉਸੇ ਜਗ੍ਹਾ ਤੇ ਸੰਸਕਾਰ ਕਰਨਾ, ਆਉਂਦੇ ਸਮੇਂ 'ਚ ਮੇਲੇ ਲੱਗਣਗੇ, ਵਰ ਦਿੱਤਾ ਔਰ ਯਾਤਰਾ ਮੁਕੰਮਲ ਨਹੀਂ ਹੋਏਗੀ ਚਮਕੌਰ ਦੇ ਆਲੇ ਦੁਆਲੇ ਹੋਰ ਗੁਰੂ ਘਰਾਂ ਦੀ ਜਦ ਤੱਕ ਚਮਕੌਰ ਸਾਹਿਬ ਦੇ ਇਸ ਸਥਾਨ ਦੇ ਤੁਸੀਂ ਆ ਕੇ ਨਤਮਸਤਕ ਨਹੀਂ ਹੋ ਲੈਂਦੇ। ਗੁਰੂ ਸਾਹਿਬ ਦੇ ਬਚਨ ਹੈ। ਬੀਬੀ ਨੂੰ ਥਾਪੜਾ ਦੇ ਕੇ ਪਾਤਸ਼ਾਹ ਮਾਛੀਵਾੜੇ ਜਗਲਾਵਾ ਚਾਲੇ ਪਾਏ ਹੈ। ਸੋ ਗੁਰੂ ਪਿਆਰਿਓ, ਆਪ ਜੀ ਉਹਨਾਂ ਦੇ ਸ਼ਹੀਦੀ ਸਥਾਨ ਦੇ ਦਰਸ਼ਨ ਕਰ ਰਹੇ ਹੋ। ਸੋ ਆਪ ਜੀ ਖੂਹੀ ਸਾਹਿਬ ਦੇ ਦਰਸ਼ਨ ਕਰ ਰਹੇ। ਖੂਹੀ ਸਾਹਿਬ ਉਸ ਸਮੇਂ ਇਤਿਹਾਸਕ ਖੂਹੀ ਸਾਹਿਬ ਹੈ। ਇਸ ਖੂਹੀ ਸਾਹਿਬ ਦਾ ਜਲ ਜੰਗ ਦੌਰਾਨ ਸਿੰਘਾਂ ਪੈਰਾਂ ਸਾਹਿਬਜ਼ਾਦਿਆਂ ਨੇ ਜਲ ਛਕਿਆ, ਭਾਗ ਲਾਏ। ਇਹ ਡੋਲ ਗੁਰੂ ਸਾਹਿਬ ਦੇ ਹੱਥਾਂ ਦਾ, ਇਹ ਡੋਲ ਦੇ ਨਾਲ ਗੁਰੂ ਸਾਹਿਬ ਨੇ ਆਪਣੇ ਹੱਥੀਂ ਜਲ ਕੱਢਿਆ, ਜਲ ਛੁਆ, ਜਲ ਅੰਮ੍ਰਿਤ ਹੋ ਗਿਆ, ਆਪ ਛਕਿਆ, ਸਿੰਘਾਂ ਨੂੰ ਛਕਾਇਆ। ਇੱਕ ਇੱਕ ਸਿੰਘ ਨੇ ਅੰਮ੍ਰਿਤ ਜਲ ਛਕਿਆ, ਭੁੱਖ ਪਿਆਸ ਮਿਟਾਈ ਹੈ, ਜੰਗ ਲੜੀ ਹੈ। ਸੋ ਗੁਰੂ ਪਿਆਰਿਓ, ਇਹ ਸਥਾਨ ਦੇ ਦਰਸ਼ਨ ਦੀਦਾਰੇ ਕਰ ਰਹੇ ਹੋ। ਸੋ ਟੀਵੀ ਚੈਨਲ ਦਾ ਬਹੁਤ ਧੰਨਵਾਦ ਜਿਹੜੇ ਕਵਰੇਜ ਕਰਨ ਵਾਸਤੇ ਆਏ ਆ ਸ਼ਹਾਦਤ ਦਿਹਾੜਿਆਂ ਨੂੰ। ਸੋ ਇੱਥੇ ਪਹੁੰਚਣ ਦੇ ਗੁਰਦੁਆਰਾ ਸਾਹਿਬ ਮੈਨੇਜਮੈਂਟ ਕਮੇਟੀ, ਬਾਬਾ ਧਰਮ ਸਿੰਘ ਜੀ ਖਾਲਸਾ, ਦਾਸ ਲਖਵਿੰਦਰ ਸਿੰਘ ਸੰਧੂ ਕੌਮੀ ਪ੍ਰਧਾਨ ਸਾਹਿਬ ਭਾਈ ਜੈਤਾ ਜੀ ਯੂਥ ਫਾਊਂਡੇਸ਼ਨ ਵੱਲੋਂ ਆਪ ਸਭ ਦਾ ਧੰਨਵਾਦ। ਸੋ ਕਰੋ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਿਣ ਤੁਧ ਹੋਰ ਜੇ ਮੰਗਣਾ।
ਬਾਬਾ ਜੀ, ਉਹ ਪਵਿੱਤਰ ਸਥਾਨ ਜਿੱਥੇ ਲੋਕ ਸੈਕਿੰਡ ਗੁਜ਼ਾਰ ਕੇ ਆਪਣੇ ਆਪ ਨੂੰ ਵਡਭਾਗੀ ਮੰਨਦੇ ਨੇ ਔਰ ਜਿੱਥੇ ਵਰ ਮਿਲਿਆ ਹੋਇਆ ਹੈ ਵੀ ਅਗਰ ਕੋਈ ਇੱਥੇ ਆਏਗਾ ਚਮਕੌਰ ਸਾਹਿਬ ਔਰ ਉਹ ਦਰਸ਼ਨ ਕਰੂਗਾ ਸਾਰਾ, ਤੇ ਇਸ ਸਥਾਨ ਤੇ ਆਊਗਾ, ਦਰਸ਼ਨ ਕਰੂਗਾ ਤੇ ਤਾਂ ਹੀ ਨਾਲ ਸਾਰਾ ਜਿਹੜਾ ਹੈਗਾ, ਜਿੱਦਾਂ ਬੇਟੇ ਨੇ ਦੱਸਿਆ ਸਾਨੂੰ, ਕੀ ਕਹਿਣਾ ਚਾਹੋਗੇ ਕਿ ਅੱਜ ਦਾ ਜਿਹੜਾ ਦਿਹਾੜਾ ਹੈਗਾ ਜਿਸ ਦੇ ਵਿੱਚ ਗੁਰੂ ਸਾਹਿਬ ਨੇ ਆਪਣਾ ਜਿਹੜਾ ਧੰਨ ਧੰਨ ਬਾਬਾ ਜੀਵਨ ਸਿੰਘ ਜੀ ਨੇ ਆਪਣਾ ਸੀਸ ਜਿਹੜਾ ਹੈਗਾ ਇਸ ਪਵਿੱਤਰ ਸਥਾਨ ਦੇ ਉੱਪਰ ਜਿਹੜਾ ਹੈਗਾ ਉਹਨਾਂ ਦਾ ਦਾਹ ਸੰਸਕਾਰ ਹੋਇਆ, ਕੀ ਕਹਿਣਾ ਚਾਹੋਗੇ?
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਪਹਿਲਾਂ ਤਾਂ ਮੈਂ ਇਹ ਟੀਵੀ ਚੈਨਲ ਤੇ ਜੋ ਸੰਗਤਾਂ ਇੱਥੇ ਵਾਈਟ ਲੈਣ ਵਾਸਤੇ ਆਈਆਂ, ਇਹਨਾਂ ਦਾ ਬਹੁਤ ਬਹੁਤ ਹਾਰਦਿਕ ਧੰਨਵਾਦ। ਤੇ ਬਾਕੀ ਇਹ ਹੈ ਜੀ, ਚਮਕੌਰ ਸਾਹਿਬ ਦੀ ਧਰਤੀ ਲਹੂ ਭਿੱਜੀ ਧਰਤੀ ਹੈ ਇਹ। ਜਦੋਂ ਗੁਰੂ ਸਾਹਿਬ ਚਮਕੌਰ ਸਾਹਿਬ ਦੀ ਗੜ੍ਹੀ ਦੇ ਵਿੱਚ ਆਏ ਤਾਂ ਇਸ ਜਗ੍ਹਾ ਤੇ ਇੱਕ ਬਹੁਤ ਵੱਡਾ ਕਿਲ੍ਹਾ ਤਾ, ਜਿਹਦਾ ਰਕਬਾ ਤਾ 4.75 ਕਿੱਲਿਆਂ ਦਾ। ਇਸ ਕਿਲ੍ਹੇ ਦੇ ਵਿੱਚ ਗੁਰੂ ਸਾਹਿਬ ਨੇ ਪ੍ਰਵੇਸ਼ ਕੀਤਾ। ਰਾਜਪੂਤਾਂ ਦਾ ਕਿਲ੍ਹਾ ਤਾ, ਜਗਤ ਰਾਏ ਰੂਪ ਰਾਏ ਦਾ। ਤੇ ਸਾਧ ਸੰਗਤ ਜੀ, ਇਹ ਧਰਤੀ ਹੈ ਜੋ ਇੱਥੇ ਗੁਰੂ ਸਾਹਿਬ 3 ਦਿਨ ਰਹੇ। ਤਿੰਨੇ ਦਿਨ ਗੁਰੂ ਸਾਹਿਬ ਨੇ ਇਹ ਖੂਹੀ ਦਾ ਜਲ ਛਕਾ ਕੇ ਸਿੰਘਾਂ ਨੂੰ ਜੰਗ ਵਾਸਤੇ ਤਿਆਰ ਕਰਕੇ ਤੋਰਦੇ ਰਹੇ। ਸਾਧ ਸੰਗਤ ਜੀ, ਜਦੋਂ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ, ਪੰਜ ਪਿਆਰਿਆਂ ਚੋਂ ਤਿੰਨ ਪਿਆਰੇ ਭਾਈ ਹਿੰਮਤ ਸਿੰਘ, ਮੋਹਕਮ ਸਿੰਘ, ਭਾਈ ਸਾਹਿਬ ਸਿੰਘ ਜੀ ਤੇ 35 ਹੋਰ ਸਿੰਘਾਂ ਦੀਆਂ ਸ਼ਹਾਦਤਾਂ ਹੋ ਗਈਆਂ ਤੇ ਗੁਰੂ ਸਾਹਿਬ ਨੇ ਸਿੰਘਾਂ ਦੇ ਕਹਿਣ ਤੇ ਇਹ ਗੜ੍ਹੀ ਛੱਡਣ ਦਾ ਮਨ ਬਣਾਇਆ ਤੇ ਗੁਰੂ ਸਾਹਿਬ ਨੇ ਗੜ੍ਹੀ ਛੱਡਣ ਤੋਂ ਪਹਿਲਾਂ ਆਪਣੀ ਜਗ੍ਹਾ ਕਲੰਗੀ, ਸ਼ਾਸਤਰ ਵਸਤਰ ਇਸੇ ਜਗ੍ਹਾ ਤੇ ਬਾਬਾ ਜੀਵਨ ਸਿੰਘ ਜੀ ਨੂੰ ਪਹਿਨਾ ਕੇ, ਬਾਬਾ ਜੀਵਨ ਸਿੰਘ ਜੀ ਦੀਆਂ ਬਹੁਤ ਵੱਡੀਆਂ ਕੁਰਬਾਨੀਆਂ ਤੀਆਂ। ਉਸ ਕੁਰਬਾਨੀਆਂ ਦਾ ਗੁਰੂ ਸਾਹਿਬ ਨੇ ਸਤਿਕਾਰ ਕੀਤਾ ਹੈ ਬਾਬਾ ਜੀਵਨ ਸਿੰਘ ਜੀ ਦਾ। ਬਾਬਾ ਜੀਵਨ ਸਿੰਘ ਜੀ ਐਸੇ ਬਲੀ ਯੋਧੇ ਤੇ ਦੋ ਰਫਲਾਂ ਇੱਕੋ ਵਾਰ ਨਾਗਣੀ ਤੇ ਭਾਗਣੀ ਚਲਾਉਣ ਦੀ ਮਹਾਰਤ ਹਾਸਲ ਕਰਦੇ। ਤੇ ਸਾਧ ਸੰਗਤ ਜੀ, ਬਾਬਾ ਜੀਵਨ ਸਿੰਘ ਜੀ ਦੇ ਚਾਰ ਪੁੱਤਰ ਤੇ ਭਾਈ ਸੁੱਖਾ ਸਿੰਘ, ਸੇਵਾ ਸਿੰਘ, ਭਾਈ ਗੁਰਦਿਆਲ ਸਿੰਘ, ਗੁਲਜ਼ਾਰ ਸਿੰਘ। ਦੋ ਪੁੱਤਰ ਇਹਨਾਂ ਦੇ ਵੱਡੇ ਭਾਈ ਸੁੱਖਾ ਸਿੰਘ ਤੇ ਸੇਵਾ ਸਿੰਘ ਚਮਕੌਰ ਸਾਹਿਬ ਦੀ ਧਰਤੀ ਤੇ, ਇਹਨਾਂ ਦਾ ਸਹੁਰਾ ਪਰਿਵਾਰ ਚਮਕੌਰ ਸਾਹਿਬ ਦੀ ਧਰਤੀ ਤੇ ਸ਼ਹੀਦੀਆਂ ਪਾਈਆਂ। ਤੇ ਗੁਰੂ ਸਾਹਿਬ ਨੇ ਜਦੋਂ ਗਏ ਇੱਥੋਂ ਤਾੜੀ, ਇੱਥੋਂ ਆਪਣੇ ਨਾਲ ਭਾਈ ਦਇਆ ਸਿੰਘ, ਧਰਮ ਸਿੰਘ, ਭਾਈ ਮਾਨ ਸਿੰਘ ਜੀ ਨੂੰ ਲੈ ਕੇ ਗਏ ਤੇ ਗੁਰੂ ਸਾਹਿਬ ਇੱਥੋਂ ਤਾੜੀ ਸਾਹਿਬ ਤਾੜੀ ਮਾਰੀ ਪਿੰਡ ਰਾਏਪੁਰ ਗਏ। ਰਾਏਪੁਰ ਦੀ ਬਹੁਤ ਭਜਨੀਕ ਬੀਬੀ ਸ਼ਰਨ ਕੌਰ, ਉਹਨਾਂ ਦੀ ਡਿਊਟੀ ਲਾਈ। ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਬਾਬਾ ਜੀਵਨ ਸਿੰਘ ਜੀ ਦਾ ਇਸੇ ਅਸਥਾਨ ਤੇ ਅੰਗੀਠਾ ਸਾਹਿਬ ਤਿਆਰ ਕੀਤਾ। ਸੀਸ ਕੱਟ ਕੇ ਗੁਰੂ ਸਾਹਿਬ ਦੇ ਭੁਲੇਖੇ ਦੇ ਨਾਲ ਦਿੱਲੀ ਲੈ ਗਏ ਔਰੰਗਜ਼ੇਬ ਨੂੰ ਦਿਖਾਉਣ ਵਾਸਤੇ ਵੀ ਅਸੀਂ ਗੁਰੂ ਗੋਬਿੰਦ ਸਿੰਘ ਜੀ ਨੂੰ ਸ਼ਹੀਦ ਕਰਕੇ ਉਹਨਾਂ ਦਾ ਸੀਸ ਲਿਆਏ। ਤੇ ਸਾਧ ਸੰਗਤ ਜੀ, ਇਹ ਬਾਬਾ ਜੀਵਨ ਸਿੰਘ ਜੀ ਦਾ ਸ਼ਹੀਦੀ ਸਥਾਨ ਆ। ਅੱਜ ਪਹਿਲਾ ਦੀਵਾਨ, ਦੂਸਰਾ ਦੀਵਾਨ 22 ਤਰੀਕ ਦਾ ਸਜਿਆ ਹੋਇਆ ਹੈ ਤੇ ਸੰਗਤਾਂ ਬਹੁਤ ਦੂਰ ਦੁਰਾਡੇ ਦੇਸਾਂ ਪਰਦੇਸਾਂ ਦੇ ਵਿੱਚ ਸੰਗਤਾਂ ਨਤਮਸਤਕ ਹੋਣ ਵਾਸਤੇ ਇਸ ਜਗ੍ਹਾ ਤੇ ਹਾਜ਼ਰੀਆਂ ਭਰਦੀਆਂ। ਤੇ ਸੰਗਤਾਂ ਦਾ ਵੀ ਬਹੁਤ ਧੰਨਵਾਦ ਜਿਹੜੀਆਂ ਦੂਰ ਦੁਰਾਡੇ ਤੋਂ ਆਉਂਦੀਆਂ, ਤੇ ਚੈਨਲ ਵਾਲਿਆਂ ਦਾ ਵੀ ਬਹੁਤ ਧੰਨਵਾਦ। ਤੇ ਮਹਾਰਾਜ ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ 'ਚ ਰੱਖਣ, ਆਈਆਂ ਸੰਗਤਾਂ ਦੇ ਕਦਮ ਕਦਮ ਲੇਖੇ ਦੇ ਵਿੱਚ ਲੱਗੇ, ਯਾਤਰਾ ਸਫਲ ਹੋਵੇ ਸੰਗਤਾਂ ਦੀ। ਤੇ ਦਾਸ ਤੋਂ ਇਤਿਹਾਸ ਸੁਣਾਉਂਦੇ ਬੇਅੰਤ ਭੁੱਲਾਂ ਗਲਤੀਆਂ ਹੋ ਜਾਂਦੀਆਂ, ਬਖਸ਼ ਦਿੰਦੇ ਹਾਂ। ਤੇ ਸਾਧ ਸੰਗਤ ਜੀ, ਇੱਕ ਦੋਹਰਾ ਗੁਰੂ ਸਾਹਿਬ ਦੇ ਸਮਕਾਲੀ ਕਵੀ ਤੇ ਦਰਬਾਰੀ ਕਵੀ ਹੋਏ ਆ ਕਵੀ ਕੰਕਣ ਜੀ, ਜਿਹੜੇ ਗੁਰੂ ਸਾਹਿਬ ਨਾਲ ਰਹਿੰਦੇ ਪ੍ਰਮੁੱਖ ਕਵੀ, ਤੇ ਉਹਨਾਂ ਨੇ ਇੱਕ ਦੋਹਰਾ ਸੰਖੇਪ 10 ਗੁਰੂ ਕਥਾ ਦੇ ਵਿੱਚ ਲਿਖਿਆ। ਨਿਜ ਕਲਗੀ ਸਿਰ ਦੇਈ ਸਜਾਏ, ਦੇਈ ਪੁਸ਼ਾਕ ਆਪਣੀ ਪਹਿਰਾਏ, ਜੀਵਨ ਸਿੰਘ ਕੋ ਬੁਰਜ ਬਿਠਾਏ, ਤਜ ਗੜੀ ਗੋਬਿੰਦ ਸਿੰਘ ਜਾਏ।
ਅੰਤ ਕੇਲਾ ਗੜ੍ਹ ਮੇ ਬੰਦੂਖੀ ਪ੍ਰਵੀਨ, ਜੀਵਨ ਸਿੰਘ ਰੰਗਰੇਟੜੋ ਜੂਝ ਗਿਓ ਸੰਗ ਦੀਨ। ਵਜੀਦਾ ਅੰਤ ਪ੍ਰਸੰਨ ਭਇਓ ਲਿਓ ਮਾਰ ਗੋਬਿੰਦ, ਦਿੱਲੀ ਧਾਇਓ ਸੀਸ ਲੈ ਖੁਸ਼ੀ ਕਰਨ ਰਿੰਦ। ਸਾਧ ਸੰਗਤ ਜੀ, ਇਹ ਜਿਹੜੇ ਸ਼ਹੀਦੀ ਦਿਹਾੜੇ ਹੁਣ ਅੱਜ ਕੱਲ੍ਹ ਪਿਛਲੇ 5-4 ਸਾਲ ਤੋਂ ਬਾਅਦ 'ਚ ਇੰਨਾ ਰਸ਼ ਸੰਗਤਾਂ ਦਾ ਅੰਬਾਰ ਲੱਗੇ ਹੋਏ ਆ। ਸੰਗਤਾਂ ਦੇ ਮਹਾਰਾਜ ਦੀ ਕਿਰਪਾ ਹੈ, ਸੰਗਤਾਂ ਨਤਮਸਤਕ ਹੁੰਦੀਆਂ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਇਸ ਅਸਥਾਨ ਦੀ ਸੇਵਾ ਜਿਹੜੀ ਇਸ ਪਰਿਵਾਰ ਨੂੰ ਬਖਸ਼ੀ ਗੁਰੂ ਸਾਹਿਬ ਨੇ, ਇਹ ਚਾਰ ਪੁਸ਼ਤਾਂ ਤੋਂ ਸੇਵਾ ਨਿਭਾ ਰਹੇ ਆ। ਪਹਿਲਾਂ ਸਾਡੇ ਦਾਦਾ ਜੀ ਤੇ ਇੱਥੇ, ਤੇ ਭਾਈ ਗੁਰਦਿੱਤ ਸਿੰਘ ਜੀ ਕੀਰਤਪੁਰ ਸਾਹਿਬ ਤੋਂ, ਫਿਰ ਸੰਤ ਬਾਬਾ ਪ੍ਰੀਤਮ ਸਿੰਘ ਜੀ, ਉਹਨਾਂ ਨੇ 60 ਸਾਲ ਸੇਵਾ ਨਿਭਾਈ। ਤੇ ਹੁਣ ਦਾਸ ਨੂੰ ਸੰਗਤਾਂ ਨੇ ਤੇ ਮਹਾਰਾਜ ਨੇ ਕਿਰਪਾ ਕੀਤੀ ਆ, ਇਸ ਜਗ੍ਹਾ ਦੀ 1996 ਦੇ ਵਿੱਚ ਇੱਥੇ ਦੀ ਸੇਵਾ ਸੰਭਾਲ ਦੀ ਡਿਊਟੀ ਲਾਈ ਆ। ਤੇ ਇਸ ਟਾਈਮ ਬੇਟਾ ਲਖਵਿੰਦਰ ਸਿੰਘ, ਪ੍ਰਧਾਨ ਯੂਥ ਫਾਊਂਡੇਸ਼ਨ ਭਾਈ ਜੈਤਾ ਜੀ, ਤੇ ਅੱਗਿਓਂ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਅਸੀਂ ਕਾਮਨਾ ਕਰਦੇ ਹਾਂ ਵੀ ਮਹਾਰਾਜ ਸੇਵਾ ਸਾਨੂੰ ਬਖਸ਼ਣ ਤੇ ਜਿੰਨਾ ਜੀਵਨ ਹੈਗਾ ਮਹਾਰਾਜ ਦੀ ਸੇਵਾ ਦੇ ਵਿੱਚ ਹੀ ਲੱਗੇ ਤੇ ਗੁਰੂ ਮਹਾਰਾਜ ਚੜ੍ਹਦੀ ਕਲਾ 'ਚ ਰੱਖਣ। ਸਾਧ ਸੰਗਤ ਜੀ, ਆਹ 6 ਮਹੀਨੇ ਤੋਂ ਸੰਗਤਾਂ ਦੇ ਰਹਿਣ ਵਾਸਤੇ ਬਹੁਤ ਕਮੀ ਸੀ। 6 ਮਹੀਨੇ ਤੋਂ ਸੇਵਾ ਸ਼ੁਰੂ ਕੀਤੀ ਆ ਲੰਗਰ ਹਾਲ ਦੀ, ਤੇ ਥੱਲੇ ਬੇਸਮੈਂਟ ਦੇ ਵਿੱਚ ਕਮਰੇ ਬਣ ਚੁੱਕੇ ਆ, ਅਟੈਚ ਕਮਰੇ, ਲੈਟਰਿਨ ਬਾਥਰੂਮ ਸੰਗਤਾਂ ਦੀ ਸਹੂਲਤ ਵਾਸਤੇ। ਤੇ ਹੁਣ ਇਸ ਟਾਈਮ ਲੰਗਰ ਹਾਲ ਦੀ ਸੇਵਾ ਹੋਈ ਆ, 2 ਕਰੋੜ ਦਾ ਬਜਟ ਆ, ਸੇਵਾ ਚੱਲ ਰਹੀ ਆ। ਤੇ ਸਾਧ ਸੰਗਤ ਜੀ, ਇਹ ਛੋਟਾ ਕੰਮ ਨਹੀਂ, ਸੰਗਤਾਂ ਹੀ ਕਰ ਸਕਦੀਆਂ, ਕੋਈ ਇੱਕ ਦੇ ਵੱਸ ਦੀ ਗੱਲ ਨਹੀਂ ਹੈ। ਤੇ ਸਾਧ ਸੰਗਤ ਜੀ, ਹੁਣ ਇਹ ਜਿਹੜਾ ਵੱਡਾ ਲੈਂਟਰ ਹਾਲ ਦਾ ਪਿਆ ਹੈ, ਥੱਲੇ ਕਮਰੇ ਬਣ ਗਏ ਤੇ ਉੱਤੇ ਲੈਂਟਰ ਹਾਲ ਦੇ ਵਿੱਚ ਲੰਗਰ ਬਣਾਉਣ ਵਾਸਤੇ ਤੇ ਲੰਗਰ ਛਕਾਉਣ ਵਾਸਤੇ ਵੱਡਾ ਹਾਲ ਬਣ ਚੁੱਕਿਆ। ਤੇ 18 ਤਰੀਕ ਨੂੰ ਲੈਂਟਰ ਖੁੱਲ੍ਹਿਆ ਮਹਾਰਾਜ ਦੀ ਕਿਰਪਾ ਦੇ ਨਾਲ। ਇਹ ਸ਼ਹੀਦੀ ਦਿਹਾੜਿਆਂ ਤੇ ਲੰਗਰ ਚੱਲ ਰਹੇ ਆ। ਮਹਾਰਾਜ ਦੀ ਕਿਰਪਾ ਦੇ ਨਾਲ, ਸੰਗਤਾਂ ਦੀਆਂ ਕਿਰਪਾ ਦੇ ਨਾਲ। ਸੰਗਤਾਂ ਨੂੰ ਬੇਨਤੀ ਆ, ਇਸ ਅਸਥਾਨ ਨੂੰ ਮਾਇਆ ਦੀ ਬਹੁਤ ਘਾਟ ਆ, ਸੰਗਤਾਂ ਦੇ ਸਹਿਯੋਗ ਦੀ ਬੜੀ ਲੋੜ ਆ। ਥੋੜ੍ਹੇ ਤੋਂ ਥੋੜ੍ਹਾ, ਬਹੁਤੇ ਤੋਂ ਬਹੁਤਾ ਆਪਣਾ ਯੋਗਦਾਨ ਇਸ ਕਾਰ ਸੇਵਾ ਦੇ ਵਿੱਚ, ਚਲਦੀ ਦੇ ਵਿੱਚ। ਹੁਣ ਮਾਰਬਲ ਦੀ ਲੋੜ ਆ, ਟਾਈਲਾਂ ਦੀ ਲੋੜ ਆ, ਦਰਵਾਜ਼ੇ ਲੱਗਣੇ ਆ, ਚੰਗੀ ਲੱਕੜ ਦੀ ਵਧੀਆ ਦਰਵਾਜ਼ੇ ਲਾਉਣੇ ਆ। ਤੇ ਸੰਗਤ ਨੂੰ ਬੇਨਤੀ ਆ, ਆਪਣੀ ਕਿਰਤ ਕਮਾਈਆਂ ਚੋਂ ਦਸੌਂਧ ਕੱਢ ਕੇ, ਹਿੱਸਾ ਪਾ ਕੇ ਆਪਣੇ ਜੀਵਨ ਸਫਲੀ ਕਰੋ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ।